ਇੱਕ ਬਹੁਤ ਜ਼ਿਆਦਾ ਅਮੀਰ ਬੰਦਾ, ਬਿਜ਼ਨਸਮੈਨ ਬੰਦਾ ਇੱਕ ਪਿੰਡ ਵਿੱਚ ਜਗ੍ਹਾ ਦੇਖਣ ਵਾਸਤੇ ਗਿਆ, ਕਿਉਂਕਿ ਉਹਨੇ ਆਪਣੀ ਫੈਕਟਰੀ ਉਸ ਪਿੰਡ ਦੇ ਵਿੱਚ ਲਾਉਣੀ ਸੀ। ਤਾਂ ਜਿਹੜੀ ਜਗ੍ਹਾ ਉਹਨੇ ਦੇਖਣੀ ਸੀ, ਖਰੀਦਣੀ ਸੀ ਆਪਣੀ ਫੈਕਟਰੀ ਲਾਉਣ ਵਾਸਤੇ, ਉਹਨੂੰ ਦੇਖਣ ਦੇ ਲਈ ਉਹਨੂੰ ਇੱਕ ਨਦੀ ਪਾਰ ਕਰਕੇ ਜਾਣਾ ਪੈਣਾ ਸੀ। ਤਾਂ ਉਹ ਬੰਦਾ ਇੱਕ ਨਦੀ ਕਿਨਾਰੇ ਖੜ੍ਹੀ ਛੋਟੀ ਜਿਹੀ ਕਿਸ਼ਤੀ ਦੇਖਦਾ ਏ। ਤਾਂ ਉਹ ਕਿਸ਼ਤੀ ਵਾਲੇ ਕੋਲੇ ਜਾਂਦਾ, ਜਿਹਦੀ ਕਿਸ਼ਤੀ ਵਿੱਚ ਸਿਰਫ ਦੋ ਹੀ ਬੰਦੇ ਬੈਠ ਸਕਦੇ ਸੀ, ਇੱਕ ਉਹਨੂੰ ਚਲਾਉਣ ਵਾਲਾ ਤੇ ਇੱਕ ਜਾਣਾ ਹੋਰ। ਉਸ ਬਿਜ਼ਨਸਮੈਨ ਨੇ ਕਿਸ਼ਤੀ ਵਾਲੇ ਨੂੰ ਕਿਹਾ ਕਿ ਮੈਨੂੰ ਨਦੀ ਦੇ ਦੂਜੇ ਪਾਰ ਲੈ ਚੱਲ। ਦੱਸਿਆ ਜਾਂਦਾ ਕਿ ਨਦੀ ਕਾਫੀ ਚੌੜੀ ਵੀ ਸੀ ਤੇ ਡੂੰਘੀ ਵੀ ਸੀ। ਤਾਂ ਕਿਸ਼ਤੀ ਵਾਲਾ ਉਸ ਬਿਜ਼ਨਸਮੈਨ ਨੂੰ ਆਪਣੀ ਕਿਸ਼ਤੀ ਦੇ ਵਿੱਚ ਬਿਠਾ ਕੇ ਨਦੀ ਦੇ ਦੂਸਰੇ ਕਿਨਾਰੇ ਲਿਜਾਣ ਲੱਗਾ। ਤਾਂ ਕੁਝ ਟਾਈਮ ਤਾਂ ਜਿਹੜਾ ਬਿਜ਼ਨਸਮੈਨ ਬੰਦਾ ਸੀ ਚੁੱਪ ਕਰਕੇ ਬੈਠਾ ਰਿਹਾ। ਥੋੜ੍ਹੇ ਟਾਈਮ ਬਾਅਦ ਉਹ ਕਿਸ਼ਤੀ ਵਾਲੇ ਨੂੰ ਕਹਿਣ ਲੱਗਾ ਕਿ ਤੈਨੂੰ ਪਤਾ ਏ ਮੈਂ ਕੌਣ ਆ? ਉਹ ਕਹਿੰਦਾ, ਨਹੀਂ, ਮੈਂ ਤੁਹਾਨੂੰ ਨਹੀਂ ਜਾਣਦਾ। ਕਹਿੰਦਾ, ਤੂੰ ਮੇਰੀ ਕਦੇ ਫੋਟੋ ਨਹੀਂ ਦੇਖੀ ਅਖਬਾਰਾਂ ਵਿੱਚ? ਮੈਂ ਤਾਂ ਬਹੁਤ ਮਸ਼ਹੂਰ ਬਿਜ਼ਨਸਮੈਨ ਆ। ਤਾਂ ਉਹ ਕਹਿੰਦਾ, ਨਹੀਂ ਸਾਹਿਬ, ਮੈਂ ਤਾਂ ਇੱਕ ਅਨਪੜ੍ਹ ਜਿਹਾ ਵਿਅਕਤੀ ਆ, ਮੈਂ ਕਦੇ ਅਖਬਾਰ ਨਹੀਂ ਪੜ੍ਹਿਆ। ਤਾਂ ਇਹ ਸੁਣ ਕੇ ਜਿਹੜਾ ਬਿਜ਼ਨਸਮੈਨ ਸੀ ਉਹ ਕਿਸ਼ਤੀ ਵਾਲੇ ਨੂੰ ਕਹਿੰਦਾ, ਕਮਾਲ ਆ ਯਾਰ, ਕਿਹੜਾ ਜ਼ਮਾਨਾ, ਹਲੇ ਵੀ ਤੂੰ ਅਨਪੜ੍ਹ ਤੁਰਿਆ ਫਿਰਦਾ। ਤਾਂ ਕਿਸ਼ਤੀ ਵਾਲਾ ਅੱਗੋਂ ਨਿਮਰਤਾ ਨਾਲ ਕਹਿੰਦਾ, ਵੀਰ ਜੀ, ਮੇਰੇ ਪਿਤਾ ਦੀ ਮੌਤ ਮੇਰੇ ਬਚਪਨ ਵਿੱਚ ਹੀ ਹੋ ਗਈ ਸੀ, ਜਿਹਦੇ ਕਰਕੇ ਮੇਰੇ 'ਤੇ ਕਾਫੀ ਸਾਰੀਆਂ ਜ਼ਿੰਮੇਵਾਰੀਆਂ ਸੀ ਅਤੇ ਮੈਨੂੰ ਪੜ੍ਹਨ ਦਾ ਮੌਕਾ ਹੀ ਨਹੀਂ ਮਿ ਮਿਲਿਆ। ਬਿਜ਼ਨਸਮੈਨ ਉਹਦੇ 'ਤੇ ਹੱਸਦਾ ਏ ਅਤੇ ਕ ਕਹਿੰਦਾ ਏ, ਕਮਾਲ ਆ, ਤੇਰੀ ਕੋਈ ਜ਼ਿੰਦਗੀ ਆ। ਤਾਂ ਫੇਰ ਜਿਹੜਾ ਉਹ ਬਿਜ਼ਨਸਮੈਨ ਸੀ ਕਿਸ਼ਤੀ ਵਾਲੇ ਨੂੰ ਕਹਿੰਦਾ, ਆਹ ਜਿਹੜੀ ਸਾਹਮਣੇ ਸਾਰੀ ਜ਼ਮੀਨ ਆ ਨਾ, ਇਹ ਮੈਂ ਖਰੀਦਣੀ ਆ, ਮੈਂ ਇੱਥੇ ਆਪਦੀ ਇੱਕ ਫੈਕਟਰੀ ਲਾਉਣੀ ਆ ਮਿਨਰਲ ਵਾਟਰ ਦੀ। ਜਿਹਦੀ ਸਮਝ ਫੇਰ ਕਿਸ਼ਤੀ ਵਾਲੇ ਨੂੰ ਨਹੀਂ ਪੈਂਦੀ, ਕਿਉਂਕਿ ਉਹ ਤਾਂ ਵਿਚਾਰਾ ਅਨਪੜ੍ਹ ਸੀ, ਜਿਹਦੇ ਕਰਕੇ ਬਿਜ਼ਨਸਮੈਨ ਉਹ ਕਿਸ਼ਤੀ ਵਾਲੇ ਤੋਂ ਥੋੜ੍ਹਾ ਇਰੀਟੇਟ ਹੋਣ ਲੱਗਿਆ ਅਤੇ ਫੇਰ ਉਹਨੂੰ ਕਹਿੰਦਾ, ਯਾਰ ਤੂੰ ਦੇਖਿਆ ਨਹੀਂ, ਸ਼ਹਿਰ ਵਿੱਚ ਨਹੀਂ ਕਦੇ ਗਿਆ, ਦੇਖਿਆ ਨਹੀਂ ਜਿਹੜੇ ਪਾਣੀ ਦੀਆਂ ਬੋਤਲਾਂ ਮਿਲਦੀਆਂ, ਮੈਂ ਉਹ ਪਾਣੀ ਦੀਆਂ ਜਿਹੜੀਆਂ ਬੋਤਲਾਂ ਪੈਕ ਹੁੰਦਾ ਬੋਤਲਾਂ ਦੇ ਵਿੱਚ ਪਾਣੀ, ਮੈਂ ਉਹਨਾਂ ਦੀ ਫੈਕਟਰੀ ਲਾਉਣੀ ਆ ਇੱਥੇ। ਤਾਂ ਉਹ ਕਹਿੰਦਾ, ਨਹੀਂ ਜੀ, ਮੈਂ ਤਾਂ ਕਦੇ ਸ਼ਹਿਰ ਗਿਆ ਹੀ ਨਹੀਂ, ਮੈਨੂੰ ਮੌਕਾ ਹੀ ਨਹੀਂ ਮਿਲਿਆ, ਮੇਰਾ ਕੰਮ ਹੀ ਇੱਥੇ ਖਤਮ ਨਹੀਂ ਹੁੰਦਾ, ਇਸ ਕਰਕੇ ਮੈਂ ਕਦੇ ਸ਼ਹਿਰ ਨਹੀਂ ਗਿਆ। ਤਾਂ ਉਹ ਬਿਜ਼ਨਸਮੈਨ ਫਿਰ ਕਿਸ਼ਤੀ ਵਾਲੇ 'ਤੇ ਮੁਸਕਰਾਇਆ, ਉਹਨੂੰ ਹੀਨ ਭਾਵਨਾ ਦਾ ਅਹਿਸਾਸ ਕਰਾਇਆ ਅਤੇ ਕਹਿੰਦਾ, ਤੇਰੀ ਕੋਈ ਜ਼ਿੰਦਗੀ ਆ? ਤੂੰ ਤਾਂ ਖੂਹ ਦਾ ਡੱਡੂ ਖੂਹ 'ਚ ਆ, ਤੈਨੂੰ ਤਾਂ ਪਤਾ ਹੀ ਨਹੀਂ ਇਹ ਦੁਨੀਆਂਦਾਰੀ ਕੀ ਆ, ਇਹ ਸ਼ਹਿਰ ਕੀ ਆ, ਲੈ ਹੁਣ ਤੱਕ ਤੂੰ ਸ਼ਹਿਰ ਹੀ ਨਹੀਂ ਦੇਖਿਆ। ਬਿਜ਼ਨਸਮੈਨ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਕਿਸ਼ਤੀ ਵਾਲਾ ਸੱਚੀ ਸੋਚਾਂ 'ਚ ਪੈ ਗਿਆ ਕਿ ਮੇਰੀ ਜ਼ਿੰਦਗੀ ਤਾਂ ਸੱਚਮੁੱਚ ਕਿਸੇ ਕੰਮ ਦੀ ਨਹੀਂ, ਮੈਨੂੰ ਤਾਂ ਕਾਸੇ ਦਾ ਪਤਾ ਨਹੀਂ, ਨਾ ਮੈਂ ਪੜ੍ਹਿਆ, ਨਾ ਮੈਂ ਕਦੇ ਸ਼ਹਿਰ ਗਿਆ, ਮੇਰੀ ਜ਼ਿੰਦਗੀ ਕਿਹੋ ਜਿਹੀ ਆ, ਸੱਚੀ ਮੁੱਚੀ ਮੈਂ ਧਰਤੀ 'ਤੇ ਆਇਆ ਵੀ ਉਹੋ ਜਿਹਾ ਅਤੇ ਨਾ ਆਇਆ ਵੀ ਉਹੋ ਜਿਹਾ। ਇਵੇਂ ਸੋਚਦੇ ਸੋਚਦੇ ਉਹਦੀ ਕਿਸ਼ਤੀ ਇੱਕ ਪੱਥਰ ਨਾਲ ਜ਼ੋਰ ਦੀ ਜਾ ਕੇ ਟਕਰਾ ਜਾਂਦੀ ਆ ਜਿਹਦੇ ਕਰਕੇ ਉਹ ਕਿਸ਼ਤੀ ਦੇ ਵਿੱਚ ਪਾਣੀ ਭਰਨ ਲੱਗਦਾ। ਕਿਸ਼ਤੀ ਵਾਲਾ ਕਿਸ਼ਤੀ ਦੇ ਵਿੱਚੋਂ ਪਾਣੀ ਕੱਢਣ ਦੀ ਕੋਸ਼ਿਸ਼ ਕਰਦਾ ਏ ਕਿ ਕਿਸੇ ਨਾ ਕਿਸੇ ਤਰੀਕੇ ਮੈਂ ਕਿਸ਼ਤੀ ਨੂੰ ਕਿਨਾਰੇ 'ਤੇ ਲੈ ਜਾਵਾਂ, ਕਿਉਂਕਿ ਜਿੱਥੇ ਉਹ ਕਿਸ਼ਤੀ ਪਹੁੰਚ ਚੁੱਕੀ ਸੀ ਉੱਥੋਂ ਕਾਫੀ ਡੂੰਘਾ ਥੱਲੇ ਨਦੀ ਕਾਫੀ ਜ਼ਿਆਦਾ ਡੂੰਘੀ ਸੀ। ਤਾਂ ਉਹ ਜਲਦੀ ਜਲਦੀ ਕੋਸ਼ਿਸ਼ ਕਰਦਾ ਕਿ ਕਿਸੇ ਨਾ ਕਿਸੇ ਤਰੀਕੇ ਮੈਂ ਆਪਣੀ ਕਿਸ਼ਤੀ ਨੂੰ ਕਿਨਾਰੇ 'ਤੇ ਲੈ ਜਾਵਾਂ, ਪਰ ਉਹਨੂੰ ਪਤਾ ਲੱਗ ਗਿਆ ਕਿ ਮੇਰੀ ਕਿਸ਼ਤੀ ਹੁਣ ਕਿਨਾਰੇ 'ਤੇ ਨਹੀਂ ਪਹੁੰਚ ਸਕੂਗੀ ਅਤੇ ਅਸੀਂ ਇਸੇ ਪਾਣੀ ਵਿੱਚ ਡੁੱਬਾਂਗੇ। ਤਾਂ ਉਹ ਬਿਜ਼ਨਸਮੈਨ ਨੂੰ ਪੁੱਛਦਾ ਕਿ ਤੁਹਾਨੂੰ ਤੈਰਨਾ ਆਉਂਦਾ? ਇਹ ਸੁਣ ਕੇ ਹੀ ਬਿਜ਼ਨਸਮੈਨ ਕਾਫੀ ਜ਼ਿਆਦਾ ਹੈਰਾਨ ਹੁੰਦਾ, ਕਹਿੰਦਾ ਏ ਕਿ ਮੈਨੂੰ ਤਾਂ ਤੈਰਨਾ ਨਹੀਂ ਆਉਂਦਾ। ਤਾਂ ਕਿਸ਼ਤੀ ਵਾਲਾ ਫਿਰ ਉਹਦੇ 'ਤੇ ਮੁਸਕਰਾਇਆ, ਕਹਿੰਦਾ ਕਮਾਲ ਹੈ ਜੀ, ਤੁਹਾਨੂੰ ਤੈਰਨਾ ਵੀ ਨਹੀਂ ਆਉਂਦਾ। ਤਾਂ ਹੁਣ ਜਿਹੜਾ ਬਿਜ਼ਨਸਮੈਨ ਸੀ ਸੋਚਾਂ ਦੇ ਵਿੱਚ ਪੈ ਗਿਆ ਕਿ ਮੈਂ ਕਿਸ਼ਤੀ ਵਾਲੇ ਨੂੰ ਕਿੰਨਾ ਜ਼ਿਆਦਾ ਹੀਨ ਭਾਵਨਾ ਦਾ ਅਹਿਸਾਸ ਕਰਵਾਇਆ। ਹਰ ਬੰਦੇ ਵਿੱਚ ਹਰ ਗੁਣ ਨਹੀਂ ਹੋ ਸਕਦਾ, ਹਰ ਬੰਦਾ ਇੱਕੋ ਜਿਹਾ ਨਹੀਂ ਹੋ ਸਕਦਾ, ਹਰ ਬੰਦੇ ਵਿੱਚ ਕੋਈ ਗੁਣ ਵੀ ਹੁੰਦਾ ਅਤੇ ਕੋਈ ਔਗਣ ਵੀ ਹੁੰਦਾ। ਅਤੇ ਇਸੇ ਤਰੀਕੇ ਕਿਸ਼ਤੀ ਵਾਲਾ ਵੀ ਜੇਕਰ ਉਹ ਪੜ੍ਹਿਆ ਲਿਖਿਆ ਨਹੀਂ, ਇੱਕ ਪਿੰਡ ਵਿੱਚ ਰਹਿਣ ਵਾਲਾ ਸਧਾਰਨ ਗਰੀਬ ਇਨਸਾਨ ਆ, ਤਾਂ ਮੈਨੂੰ ਉਹਨੂੰ ਇਸ ਤਰੀਕੇ ਹੀਨ ਭਾਵਨਾ ਦਾ ਸ਼ਿਕਾਰ ਨਹੀਂ ਸੀ ਕਰਾਉਣਾ ਚਾਹੀਦਾ, ਹੀਨ ਭਾਵਨਾ ਦਾ ਅਹਿਸਾਸ ਨਹੀਂ ਸੀ ਕਰਾਉਣਾ ਚਾਹੀਦਾ, ਕਿਉਂਕਿ ਹਰ ਬੰਦੇ ਨੂੰ ਹਰ ਕੰਮ ਨਹੀਂ ਆਉਂਦਾ। ਉਹਨੂੰ ਅਹਿਸਾਸ ਹੋਇਆ ਕਿ ਹੁਣ ਜਿਵੇਂ ਇਸ ਇਨਸਾਨ ਨੂੰ ਤੈਰਨਾ ਆਉਂਦਾ ਅਤੇ ਮੈਨੂੰ ਤੈਰਨਾ ਨਹੀਂ ਆਉਂਦਾ ਅਤੇ ਇਸ ਟਾਈਮ ਮੈਂ ਡੁੱਬ ਜਾਵਾਂਗਾ। ਫਿਰ ਉਹ ਕਿਸ਼ਤੀ ਵਾਲੇ ਦੀਆਂ ਮਿੰਨਤਾਂ ਕੱਢਣ ਲੱਗਾ ਕਿ ਮੈਨੂੰ ਬਚਾ ਲਵੀਂ, ਮੈਨੂੰ ਤੈਰਨਾ ਨਹੀਂ ਆਉਂਦਾ। ਤਾਂ ਕਿਸ਼ਤੀ ਵਾਲਾ ਉਹਨੂੰ ਕਹਿੰਦਾ ਕਿ ਸਾਹਿਬ, ਮੈਨੂੰ ਤਾਂ ਤੈਰਨਾ ਵੀ ਆਉਂਦਾ ਅਤੇ ਮੈਨੂੰ ਬੰਦੇ ਵੀ ਬਚਾਉਣੇ ਆਉਂਦੇ ਆ, ਤੁਸੀਂ ਬੇਫਿਕਰ ਰਹੋ, ਮੈਂ ਤੁਹਾਨੂੰ ਕਿਨਾਰੇ 'ਤੇ ਲੈ ਕੇ ਜਾਵਾਂਗਾ, ਤੁਸੀਂ ਮੈਨੂੰ ਕੱਸ ਕੇ ਫੜ ਲੈਣਾ ਅਤੇ ਮੈਂ ਤੈਰਦਾ ਹੋਇਆ ਤੁਹਾਨੂੰ ਕਿਨਾਰੇ ਵੱਲ ਲੈ ਜਾਵਾਂਗਾ। ਸੋ ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਸਾਨੂੰ ਕਿਸੇ ਵੀ ਇਨਸਾਨ ਨੂੰ ਹੀਣ ਭਾਵਨਾ ਦਾ ਅਹਿਸਾਸ ਨਹੀਂ ਕਰਾਉਣਾ ਚਾਹੀਦਾ, ਇਹ ਅਹਿਸਾਸ ਨਹੀਂ ਕਰਾਉਣਾ ਚਾਹੀਦਾ ਕਿ ਅਸੀਂ ਸੁਪੀਰੀਅਰ ਹਾਂ, ਅਸੀਂ ਉੱਚੇ ਹਾਂ ਅਤੇ ਜਿਹੜਾ ਦੂਸਰਾ ਇਹ ਉਹ ਨੀਵਾਂ ਮਨੁੱਖ ਆ ਜਾਂ ਉਹਨੂੰ ਅਕਲ ਨਹੀਂ ਗੀ, ਅਸੀਂ ਬੁੱਧੀਮਾਨ ਆ ਅਤੇ ਦੂਜੇ ਕਮਲੇ ਤੁਰੇ ਫਿਰਦੇ ਆ। ਇਹੋ ਜਿਹਾ ਅਹਿਸਾਸ, ਇਹੋ ਜਿਹੀ ਹੀਣ ਭਾਵਨਾ ਦਾ ਸ਼ਿਕਾਰ ਕਿਸੇ ਮਨੁੱਖ ਨੂੰ ਨਹੀਂ ਕਰਨਾ ਚਾਹੀਦਾ। ਸਾਡੇ ਵੱਡੀ ਗਿਣਤੀ ਲੋਕਾਂ ਦੀ ਇਹ ਫਿਤਰਤ ਆ ਕਿ ਉਹ ਜੇਕਰ ਥੋੜ੍ਹਾ ਜਿਹਾ ਵੀ ਜਾਣਦੇ ਆ ਤਾਂ ਜਿਹੜਾ ਦੂਸਰਾ ਬੰਦਾ ਹੁੰਦਾ ਜਾਂ ਗਰੀਬ ਹੁੰਦਾ, ਉਹਨੂੰ ਇਹ ਅਹਿਸਾਸ ਕਰਾਉਣ ਲੱਗ ਜਾਂਦੇ ਆ ਜਿਵੇਂ ਉਹਨੂੰ ਕਾਸੇ ਦੀ ਅਕਲ ਨਹੀਂ ਹੁੰਦੀ, ਸਮਝ ਨਹੀਂ ਹੁੰਦੀ, ਅਤੇ ਉਹੀ ਸਭ ਤੋਂ ਵੱਡੇ ਗਿਆਨੀ ਹੁੰਦੇ ਆ, ਜਿਹਦੇ ਕਰਕੇ ਜਿਹੜਾ ਸਾਹਮਣੇ ਵਾਲਾ ਹੁੰਦਾ ਉਹ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦਾ। ਅਤੇ ਕਈ ਵਾਰ ਤਾਂ ਇਹੋ ਜਿਹੇ ਜਿਹੜੇ ਵਿਚ ਵਿਚਾਰੇ ਵਿਅਕਤੀ ਹੁੰਦੇ ਆ, ਉਹ ਇੱਥੋਂ ਤੱਕ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਆ ਕਿ ਉਹ ਜ਼ਿੰਦਗੀ ਵਿੱਚ ਕੁਛ ਕਰਨ ਦੇ ਕਾਬਲ ਹੀ ਨਹੀਂ ਰਹਿੰਦੇ। ਉਹ ਆਪਣੇ ਆਪ ਵਿੱਚ ਅਜਿਹਾ ਸੋਚਦੇ ਆ ਕਿ ਮੈਂ ਤਾਂ ਕਿਸੇ ਕਾਬਲ ਵਿਅਕਤੀ ਹੈ ਹੀ ਨਹੀਂ ਗਾ, ਮੇਰੇ ਵਿੱਚ ਤਾਂ ਕੋਈ ਗੁਣ ਹੀ ਨਹੀਂ।
ਤਾਂ ਉਹ ਇਹ ਅਹਿਸਾਸ ਕਰਦੇ ਕਰਦੇ ਇਸ ਤਰੀਕੇ ਮਨੋਰੋਗੀ ਹੋ ਜਾਂਦੇ ਆ ਕਿ ਕੁਝ ਵੀ ਨਹੀਂ ਕਰ ਪਾਉਂਦੇ ਆਪਣੀ ਜ਼ਿੰਦਗੀ ਵਿੱਚ। ਹਰ ਬੰਦੇ ਵਿੱਚ ਇੱਕੋ ਤਰ੍ਹਾਂ ਦੇ ਗੁਣ ਨਹੀਂ ਹੋ ਸਕਦੇ, ਹਰ ਬੰਦਾ ਹਰ ਇੱਕ ਕੰਮ ਨਹੀਂ ਜਾਣ ਸਕਦਾ। ਕੋਈ ਬੰਦਾ ਕਿਸੇ ਤਰੀਕੇ ਦਾ ਕੰਮ ਜਾਣ ਸਕਦਾ, ਕੋਈ ਬੰਦਾ ਕਿਸੇ ਤਰੀਕੇ ਦਾ ਕੰਮ ਜਾਣਦਾ ਹੁੰਦਾ। ਹਰ ਬੰਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਕੁਆਲਿਟੀਆਂ ਹੁੰਦੀਆਂ। ਸੋ ਕਦੇ ਵੀ ਕਿਸੇ ਨੂੰ ਹੀਣ ਭਾਵਨਾ ਦਾ ਅਹਿਸਾਸ ਨਾ ਕਰਾਓ, ਸ਼ਿਕਾਰ ਨਾ ਕਰਾਓ।